ਕਿਤੇ 200 ਤੋਂ ਘਟਾ ਕੇ 164 ਕਰੋੜ ਤੇ ਲਿਆਏ, ਮੰਗਦੇ ਸੀ 360। ਕਹਿੰਦਾ ਗਏ ਤਾਂ ਸੀਗੇ ਰੋਜ਼ੇ ਨਮਾਜ਼ ਬਖਸ਼ਾਣ ਤੇ ਰੋਜ਼ੇ ਗਲ ਪੈ ਗਏ, ਉਹ ਉਹਨਾਂ ਨੇ ਘਟਾ ਕੇ 360 ਤੱਕ ਹੀ ਲੈਣੇ ਸੀ, ਉਹਨਾਂ ਨੇ ਘਟਾ ਕੇ 164 ਤੇ ਲਿਆ ਕੇ ਖੜਾ ਕਰਤਾ। ਮੈਂ ਇਸ ਕਰਕੇ ਕਹਿ ਰਿਹਾ ਸਾਹਿਬ, ਜਿਹੜੀ ਗੱਲ ਕਿਸੇ ਨੇ, ਲੋਕ ਸਰਫੇਸ ਲੈਵਲ ਤੇ ਦੇਖਦੇ ਆ, ਉਹਦੇ ਡੂੰਘਾਈ 'ਚ ਨਹੀਂ ਦੇਖਦੇ ਵੀ ਇਹ ਹੈ ਕਿਉਂ ਹੋਇਆ। ਐਡੇ ਕਮਲੇ ਤਾਂ ਨਹੀਂ ਭਗਵੰਤ ਮਾਨ ਜੀ ਜਾਂ ਜਿਹੜੇ ਬਾਕੀ 92 ਹੋਰ 91 ਬੈਠੇ ਆ, ਇੱਥੇ ਦੀ ਜੰਮ ਬਸ ਸਭ ਇੱਥੇ ਦੀ ਹੈ, ਸਭ ਨੂੰ ਪਤਾ ਹੈ, ਫੇਰ ਕਿਉਂ ਹੋਇਆ? ਆਹ ਇੱਕ ਪ੍ਰੂਵ ਕਰਦਾ ਸਰ, ਜੋ ਪੰਜਾਬੀ ਯੂਨੀਵਰਸਿਟੀ ਦੇ ਨਾਲ ਆ ਵਾਪਰਿਆ, ਉਹ ਪ੍ਰੂਵ ਕਰਦਾ ਵੀ ਆਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀਓਂ ਚੱਲ ਰਹੀ ਹੈ, ਜਿਨ੍ਹਾਂ ਨੂੰ ਪੰਜਾਬੀਆਂ ਦੀ ਭਾਵਨਾ ਦਾ ਬਿਲਕੁਲ ਨਹੀਂ ਪਤਾ ਚੱਲਦਾ। ਇਹਦਾ ਕੋਈ ਜਿੰਦਾ ਜਾਗਦਾ ਪ੍ਰੂਫ ਅਗਰ ਕਿਸੇ ਨੂੰ ਚਾਹੀਦਾ, ਮੈਂ ਸਮਝਦਾ ਵੀ Punjabi University is a living example. ਜੋ ਉਹਨਾਂ ਦਾ ਬਜਟ ਘਟਾਇਆ, ਦਿੱਲੀ ਵਾਲਿਆਂ ਨੂੰ ਰੱਤੀ ਭਰ ਨਹੀਂ ਚਾਹੇ। ਰਾਘਵ ਚੱਢਾ ਜੀ ਕਹਿੰਦੇ ਬੜੇ ਸਿਆਣੇ ਆ ਜੀ, ਬੈਸਟ ਪਾਰਲੀਮੈਂਟੇਰੀਅਨ ਦਾ ਅਵਾਰਡ ਦੇਤਾ ਜੀ, ਬੜੇ ਉਹਨਾਂ ਨੂੰ ਵੀ ਲੰਡਨ ਲਈ ਫਿਰਦੇ ਆ। ਲੰਡਨ ਦਾ ਜਾਓ ਸਾਹਿਬ, maybe you are fit for London, not for Punjab ਸਾਹਿਬ। ਭਗਵੰਤ ਮਾਨ ਜੀ, ਤੁਹਾਨੂੰ ਜ਼ਿੰਮੇਵਾਰੀ ਦਿੱਤੀ ਸੀਗੀ। ਖੁਦ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਪਤਾ ਨਹੀਂ ਕਿੰਨੇ ਪੰਜਾਬੀਆਂ ਨੇ ਮੇਲ ਕਰ ਕਰਕੇ ਸਾਨੂੰ ਉਹਨਾਂ ਨੂੰ ਕਿਹਾ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਣੇ ਚਾਹੀਦੇ ਆ। ਮੈਂ ਪੁੱਛਣਾ ਚਾਹੁੰਦਾ ਸਾਹਿਬ, ਪਿਛਲੇ 8-9 ਮਹੀਨਿਆਂ ਚੋਂ ਤੁਸੀਂ ਦੇਖ ਰਹੇ ਹੋ, it's a government in abeyance, a government which is being run by proxy, a government which is totally absent, ad hoc government ਕਹਿ ਲਓ। ਸਰਕਾਰ ਤਾਂ ਕਿਤੇ ਸ਼ਿਮਲੇ ਤੁਰੀ ਫਿਰਦੀ ਸੀਗੀ, ਕਿਤੇ ਗੁਜਰਾਤ ਤੁਰੀ ਫਿਰਦੀ ਸੀਗੀ, ਹੁਣ ਇਹਨਾਂ ਨੂੰ ਖੇਡ ਹੋਰ ਤੇ ਆ ਗਿਆ। ਹੁਣ ਕੋਈ ਮਹਾਰਾਸ਼ਟਰ ਤੁਰੇ ਫਿਰਦੇ ਆ, ਮਹਾਰਾਸ਼ਟਰ ਕੀ ਆਪਣੇ ਮੱਧ ਪ੍ਰਦੇਸ਼ ਤੁਰੇ ਫਿਰਦੇ ਆ, ਹੁਣ ਕਹਿੰਦੇ ਜੈਪੁਰ ਚੱਲੇ ਆ, ਕਦੇ ਕਹਿੰਦੇ ਛੱਤੀਸਗੜ੍ਹ ਚੱਲੇ ਆ। ਸਾਹਿਬ, ਨਵੰਬਰ ਤਾਈਂ ਆਹੀ ਖੇਡ ਚੱਲੂਗਾ, ਲੁੱਕਾ ਮਿਚੀ ਵਾਲਾ ਖੇਡ ਜਿਹੜਾ ਹੁੰਦਾ ਨਾ ਵੀ ਹਾਂ ਹੁਣ I'm here, next moment I'm not here. ਇਹਦੇ ਨਾਲੋਂ ਤਾਂ ਪਹਿਲਾਂ ਕਹਿੰਦੇ ਸੀ ਹੈਲੀਕਾਪਟਰ ਹੁਣ ਇੱਕ ਜੈਟ ਖਰੀਦ ਰਿਹਾ। ਪਹਿਲਾਂ ਮੈਨੂੰ ਤਾਂ ਐ ਸੀਗਾ ਵੀ ਜੈਟ ਚੀਮਾ ਸਾਹਿਬ ਕਿਉਂ ਖਰੀਦ ਰਹੇ ਹੈ, 200-250 ਕਰੋੜ ਰੁਪਏ ਦਾ ਜੈਟ ਆ, ਐਡਾ ਤਾਂ ਪੰਜਾਬ ਹੈ, ਇੱਥੋਂ ਉੱਡਦੇ ਹੈਲੀਕਾਪਟਰ ਅੱਧੇ ਘੰਟੇ 'ਚ ਉਧਰਲੇ ਸਿਰੇ 'ਤੇ ਪਹੁੰਚ ਜਾਂਦਾ। ਹੁਣ ਪਤਾ ਲੱਗਿਆ ਵੀ ਜੈਟ ਖਰੀਦ ਰਿਹਾ ਪੰਜਾਬ ਦੇ ਵਸੀਲਿਆਂ ਨਾਲ। ਆਮ ਆਦਮੀ ਪਾਰਟੀ, ਦਿੱਲੀ ਦੀ ਸਰਕਾਰ ਦੇਸ਼ ਦੇ ਕੋਨਿਆਂ ਕੋਨਿਆਂ 'ਚ ਸਾਡੇ ਖੂਨ ਪਸੀਨੇ ਦੇ ਪਾਣੀ ਜਿਹੜੀ ਹੈ ਉਹ ਜੈਟ ਦੇ ਰਾਹੀਂ ਫੂਕ ਰਹੇ ਹੈ। ਇੱਥੋਂ ਚੜ੍ਹਦੇ ਠਾਹ ਦੇਣੇ, ਉੱਥੇ ਜਾ ਕੇ ਵੱਜਦੇ ਆ, ਫਿਰ ਸ਼ਾਮ ਨੂੰ ਫਿਰ ਮੁੜ ਜਾਂਦੇ ਆ, ਫਿਰ ਸਵੇਰੇ ਫਿਰ ਤੁਰ ਜਾਂਦੇ ਆ। ਆਹ ਕਿਹਦੀ ਕੋਸਟ ਤੇ ਹੋ ਰਿਹਾ ਸਾਹਿਬ? ਆ ਪੰਜਾਬ ਦੇ ਲੋਕਾਂ ਦੀ ਕੀਮਤ ਤੇ, ਉਹਨਾਂ ਦੀ ਜੇਬ ਚੋਂ ਪੈਸੇ ਨਿਕਲ ਰਹੇ ਸਨ। ਇੱਕ ਪਾਸੇ ਕਹਿ ਰਿਹਾ ਸਾਡੇ ਕੋਲ, ਅਸੀਂ ਕਹਿ ਰਹੇ ਹਾਂ ਵੀ ਫੇਰ ਅਮਰੀਕਨ ਕਹਾਵਤ ਹੈ, ਬਾਰ-ਬਾਰ ਮੈਂ ਉਹਨੂੰ ਕਹਿ ਕਹਿ ਕੇ ਹੁਣ ਮੈਂ ਵੀ ਕਈ ਵਾਰੀ ਝਿਜਕ ਜਿਹੀ ਹੋਣ ਲੱਗ ਜਾਂਦੀ ਹੈ। ਬੇਸਿਕ ਸਵਾਲ ਅਮਰੀਕਨ ਸਲੈਂਗ ਦੇ ਵਿੱਚ ਕਹਿੰਦੇ, "Where is the money, honey?" ਮੈਂ ਪੁੱਛਣਾ ਚਾਹਣਾ ਭਗਵੰਤ ਮਾਨ ਜੀ, where is the money?
ਤੁਸੀਂ ਕਹਿ ਰਹੇ ਸੀ ਵੀ ਅਸੀਂ 20,000 ਕਰੋੜ ਰੁਪਈਆ ਰੇਤੇ ਚੋਂ ਕੱਢ ਦਿਆਂਗੇ, 20,000 ਕਰੋੜ ਰੁਪਈਆ ਸਭ ਦਾਰੂ ਵਾਲੇ ਮਸਲੇ ਦੇ ਮੈਂ ਖਿਲਾਫ ਹਾਂ, ਬਟ ਅੱਜ ਉਹ ਮਸਲਾ ਨਹੀਂ, ਪਰ ਜੁੜਿਆ ਲਾਅ ਐਂਡ ਆਰਡਰ ਦੇ ਨਾਲ ਉਹ ਹੀ ਹੈ ਸਾਹਿਬ। ਜੋ NRI ਘਟਨਾ ਵਾਪਰੀ ਉੱਥੇ ਅੰਮ੍ਰਿਤਸਰ ਦੇ ਅੰਦਰ, NRI ਪਰਿਵਾਰ ਦੇ ਉੱਥੇ ਜਾ ਕੇ ਫਾਇਰ ਕੀਤੇ, ਉਹਨਾਂ ਦੇ ਪਰਚੇ ਹੋਏ, ਓਨਲੀ because ਜਿਹੜੇ ਸਾਹਮਣੇ ਦਾਰੂ ਦੇ ਠੇਕੇਦਾਰ ਸੀਗੇ, ਜਿਨ੍ਹਾਂ ਨਾਲ ਸੈਟਿੰਗ ਹੋਈ ਹੈ, ਅੱਜ ਕਹਿ ਰਹੇ ਸਾਡੇ ਤੇ, ਚਾਹੇ ਉੱਥੇ ਸਿਸੋਦੀਆ ਸਾਹਿਬ ਹੈ, ਚਾਹੇ ਉਹ ਦੂਜੇ ਜਿਹੜੇ ਉਹਨਾਂ ਦੇ ਮੰਤਰੀ ਪਹਿਲਾਂ ਬੈਠੇ ਹੈ ਸਤਿੰਦਰ ਜੈਨ ਸਾਹਿਬ, ਸਭ ਮਸਲਾ ਪੈਸੇ ਦਾ ਹੈ। ਪੈਸੇ ਕਰਕੇ ਪੰਜਾਬ ਦਾ ਜਿਹੜਾ ਹਾਲ ਕਰ ਰੱਖਿਆ। ਪਰ ਉਸ ਤੋਂ ਵੀ ਵੱਡੀ ਮੇਰੀ ਚਿੰਤਾ ਹੈ ਵੀ ਜਿੱਥੇ ਪੰਜਾਬ ਨੂੰ ਨਸ਼ਾ ਮੁਕਤ ਕਰਾਉਣ ਦੀ ਗੱਲ ਕਰਦੇ ਆ ਵੀ ਆ ਚਿੱਟਾ ਛੁਡਾਈਏ, ਤੁਸੀਂ ਚਿੱਟਾ ਛੱਡ ਕੇ ਗੁਲਾਬੀ ਤੇ ਲਾ ਦਿਓਗੇ। ਸਭ ਇਹ ਜੀ ਡਿਵੈਲਪਮੈਂਟ ਮੈਨੂੰ ਨਹੀਂ ਚਾਹੀਦੀ। ਬੜੀ ਦਮਗਜੇ ਮਾਰੀ ਜਾਂਦਾ ਸੀ ਉੱਥੇ ਚੀਮਾ ਸਾਹਿਬ ਨੇ, ਸਾਡੇ ਫਾਈਨਾਂਸ ਮਿਨਿਸਟਰ ਆਨਰੇਬਲ ਚੀਮਾ ਸਾਹਿਬ ਕਹਿ ਰਹੇ ਸੀ ਵੀ 45% ਵਾਧਾ ਹੋਇਆ ਸ਼ਰਾਬ ਦੇ ਵਿਕਰੀ ਚੋਂ, ਸਾਨੂੰ ਪੈਸਾ ਨਿਕਲਿਆ। ਸਾਹਿਬ, ਇਹਨੂੰ ਤੁਹਾਨੂੰ ਮੁਬਾਰਕ। I am against such a development which is based solely on sale of liquor, sir. Sorry, ਮੈਂ ਇਸ ਗੱਲ ਦੇ ਖਿਲਾਫ ਹਾਂ ਸਾਹਿਬ। ਸਾਨੂੰ ਵਸੀਲੇ ਹੋਰ ਕਰਨੇ ਚਾਹੀਦੇ ਆ, ਪਰ ਉਹਦੇ ਵਾਸਤੇ ਅੱਜ ਲੋਕ ਮਹਿਸੂਸ ਕਰ ਰਹੇ ਹੈ ਵੀ ਅਸੀਂ ਬੜੀ ਗਲਤੀ ਕਰ ਲਈ। ਇਹਨਾਂ ਦੀ ਅੱਜ ਜੋ ਕੁਝ ਵਾਪਰ ਰਿਹਾ ਪੰਜਾਬ ਦੇ ਅੰਦਰ, these are, ਪਹਿਲੀ ਗੱਲ ਮੈਂ ਕਹਿਣਾ ਚਾਹੂੰਗਾ ਵੀ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਤੇ ਨਾ ਕੋਈ ਮੈਂ ਇਸ ਕਰਕੇ ਵੀ ਮੈਂ ਉਸ ਤੋਂ ਟਲੀ ਜਾਂਦਾ, ਮੈਂ ਇਸ ਕਰਕੇ ਵੀ ਇਹਨਾਂ ਨੂੰ ਨਾਂ ਲੈ ਕੇ ਆਪਾਂ ਬਿਨਾਂ ਮਤਲਬ ਦੀ we will give them importance which is they do not deserve, sir. ਯਾਰ, ਪੰਜਾਬ ਐਡਾ ਮਾੜਾ ਹੋ ਗਿਆ ਸਾਹਿਬ ਵੀ ਇੱਕ ਬੰਦਾ ਬਾਹਰੋਂ ਆ ਕੇ 4 ਮਹੀਨੇ 'ਚ ਆ ਕੇ ਸਾਰੇ ਪੰਜਾਬ ਨੂੰ ਵਕਤ ਪਾ ਦੇਵੇ। ਐਡੇ ਐਡੇ ਮਾੜੇ ਹੋ ਗਏ ਪੰਜਾਬੀ, ਕਮਾਲ ਕਰੀ ਜਾਂਦੇ ਆ। ਪੰਜਾਬ ਦੀ ਪੰਜਾਬ ਹੈ ਸਾਹਿਬ। ਇੱਥੇ ਦੇਖੋ, ਪੰਜਾਬ ਦੀ ਸਰਕਾਰ ਜੋ ਹੈ, ਅੱਜ ਮੈਂ ਦੇਖ ਰਿਹਾ ਪੰਜਾਬ ਦੇ ਅੰਦਰ ਕੀ ਹੋ ਰਿਹਾ, ਗੋਡੇ ਟੇਕਣ ਵਾਲਾ ਖੇਡ ਚੱਲ ਰਿਹਾ ਸਾਹਿਬ। ਮੈਨੂੰ ਆਪਣੀ ਲਿਮਿਟੇਸ਼ਨ ਦਾ ਪਤਾ ਹੈ ਸਾਹਿਬ। ਅਸੀਂ ਅੱਜ ਬੀਜੇਪੀ ਆਫਿਸ 'ਚ ਬੈਠਾ, ਮੈਂ ਬੜੇ ਸੋਚ ਸਮਝ ਕੇ ਗੱਲ ਕਰ ਰਿਹਾ ਕਿ ਕਿਉਂ ਅੱਜ ਅਸੀਂ ਬੈਠ ਕੇ ਇੱਥੇ ਕਰ ਰਹੇ ਹਾਂ। ਦੋ ਐਮਐਲਏ ਸਾਡੇ, ਮੇਨ ਆਪੋਜੀਸ਼ਨ ਕੌਣ ਹੈ? ਉਹ 18 17 ਲਈ ਬੈਠੇ, 18 ਲਈ ਬੈਠੇ, ਉਹਨਾਂ ਨੇ ਤਾਂ ਗੋਡੇ ਟੇਕਤੇ ਸਾਹਿਬ। ਜਿਹੜੇ ਚੀਫ ਮਿਨਿਸਟਰ ਅੱਜ ਤਾਈਂ ਅਸੀਂ ਬੜੇ ਦਿਨ ਦੇਖੇ ਇਸ ਵਿਧਾਨ ਸਭਾ 'ਚ, ਮੈਂ ਵੀ ਲੀਡਰ ਆਫ ਆਪੋਜੀਸ਼ਨ ਰਿਹਾ, ਅੱਜ ਤਾਈਂ ਕਦੇ ਬਾਦਲ ਸਾਹਿਬ ਨੇ ਜਾਂ ਕਿਸੇ ਹੋਰ ਨੇ ਐ ਨਹੀਂ ਕਿਹਾ ਵੀ ਮੇਰੀ ਅੱਖ 'ਚ ਅੱਖ ਪਾ ਕੇ ਦੇਖ, ਕਿੱਧਰ ਦੇਖੀ ਜਾਣਾ। ਤੇ ਸਾਰਿਆਂ ਨੇ ਨੀਵੀਂ ਪਾ ਲਈ ਉੱਥੇ, ਸਾਰਿਆਂ ਨੇ ਨੀਵੀਂ ਪਾ ਲਈ। ਕਿਉਂ? ਕਿਉਂਕਿ ਅੰਦਰ ਚੋਰ ਹੈ ਸਾਹਿਬ। ਆ ਨਹੀਂ ਵੀ ਭਗਵੰਤ ਮਾਨ ਜੀ ਕੋ ਬੜੇ ਤਕੜੇ ਚੀਫ ਮਿਨਿਸਟਰ ਹੈ, ਪਰ ਬੜੇ ਸਿਆਣੇ ਚੀਫ ਮਿਨਿਸਟਰ ਹੈ। ਉਹਨੇ ਕਮਜ਼ੋਰੀ ਭਾਂਪ ਲਈ ਵੀ ਸਾਰੇ ਚੋਰ ਹੈ। ਮੇਰੀ ਅੱਖ, ਚੋਰ ਦੇ ਪੈਰ ਕਿੰਨੇ ਕੁ ਹੁੰਦੇ ਸਾਹਿਬ? ਸਾਰੀ ਨੀਵੀਂ ਪਾ ਕੇ ਕੀ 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 ਕਿਸੇ ਨੇ ਇੱਧਰ ਮੂੰਹ ਕਰ ਲਿਆ ਵੀ ਮੇਰੇ ਕੰਨੀ ਤਾਂ ਨਹੀਂ ਦੇਖਿਆ ਭਗਵੰਤ ਮਾਨ ਨੇ। ਮੇਅਰ ਸਾਹਿਬ ਉਹਦੇ ਕੰਨੀ ਦੇਖ ਰਹੇ ਸੀਗੇ ਤੇ ਜਿਨ੍ਹਾਂ ਕੰਨੀ ਦੇਖ ਰਹੇ ਸੀਗੇ, ਉਹ ਤਾਂ ਆਪ ਕਹਿੰਦੇ ਸੀ, ਉਹ ਤਾਂ ਇੰਸਟੀਗੇਟ ਕਰ ਰਹੇ ਸੀ, ਉਹਨਾਂ ਨੂੰ ਹੱਲਾਸ਼ੇਰੀ ਦੇਈ ਜਾਂਦੇ ਸੀ ਵੀ ਠੋਕੋ ਇਹਨਾਂ ਨੂੰ। ਉਹ ਬਾਰੀ ਬਾਰੀ ਕਹਿ ਰਹੇ ਨੇ ਫੜ ਤੁੰਨੋ ਜੀ ਕੀ ਹੈ ਤਾਂ ਤੁੰਨੋ। ਕਿਉਂ? ਉਹਨਾਂ ਨੂੰ ਸੀ ਵੀ ਮੈਂ ਤਾਂ ਪੁਰਾਣੇ, ਹੁਣ ਤਾਂ ਮੇਰੇ 5-7 ਸਾਲ ਦਾ ਕੋਈ ਰਿਕਾਰਡ ਨਹੀਂ। ਮੈਂ ਇੱਕ ਬਾਤ ਕਰਨਾ, ਮੈਂ ਉਹਦੇ ਬਾਅਦ ਸਾਰੀ ਗੱਲ ਕਰਾਂਗੇ।
ਕੋਈ ਉਹ ਕਹਿੰਦੇ ਨੇ ਗਲੀਆਂ ਹੁਣ ਸੁੰਨੀਆਂ ਤੇ ਵਿੱਚ ਮਿਰਜ਼ਾ ਯਾਰ ਫਿਰੇ, ਵੀ ਇਹ ਸਾਰੇ ਨਿਬੜ ਜਾਣ ਤੇ ਉਹਦੇ ਬਾਅਦ ਇਕੱਲਾ ਮੈਂ ਹੀ ਆਉਂਗਾ ਤੇ ਅਚਕਨ ਬਣ ਕੇ ਅਗਲੀ ਚੀਫ ਮਿਨਿਸਟਰ। ਅੱਜ ਕੱਲ੍ਹ ਚੀਫ ਮਿਨਿਸਟਰ ਦਾ ਰੌਲਾ ਪਿਆ, ਚੀਫ ਮਿਨਿਸਟਰੀ ਕਰਕੇ ਕੋਈ ਦਸਤਾਰ ਬੰਨ੍ਹ ਕੇ ਸਿੱਖ ਬਣਨ ਲੱਗੇ। ਇਹ ਨਕਲੀ ਸਿੱਖਾਂ ਤੋਂ ਬਚੋ ਸਭ। ਕੋਈ ਵੀ ਬਹਿਰੂਪੀਆ ਹੈ, ਚਾਹੇ ਉਹ ਆਪਣੇ ਆਪ ਨੂੰ ਸੰਤ ਦੇ ਤੌਰ 'ਤੇ ਪੇਸ਼ ਕਰਦਾ ਹੈ, ਕੋਈ ਆਪਣੇ ਆਪ ਨੂੰ ਸਿੱਖ ਬਣਾ ਕੇ ਪੇਸ਼ ਕਰ ਰਿਹਾ ਹੈ, ਚੋਲੇ ਪਾਉਣ ਨਾਲ ਕੋਈ ਸੰਤ ਨਹੀਂ ਬਣਦਾ, ਪੱਗ ਦਸਤਾਰ ਸਿਰ ਤੇ ਰੱਖਣ ਨਾਲ ਕੋਈ ਸਿੱਖ ਨਹੀਂ ਬਣਦਾ ਸਾਹਿਬ। ਗੁਰੂ ਮਹਾਰਾਜ ਦੀ ਦੇਣ ਹੈ ਸਾਹਿਬ। ਆਹ ਜਿਹੜਾ ਪੰਜਾਬ ਹੈ, ਸੈਕੂਲਰ ਸੂਬਾ ਹੈ, ਇੱਥੇ ਆ ਕੇ ਗੰਦ ਖਲੇਰੀ ਜਾਂਦੇ ਹੈ। ਕਿਉਂ ਹੋ ਰਿਹਾ? ਮੈਂ ਜਦੋਂ ਕਿਹਾ ਗੋਡੇ ਟੇਕਣ ਵਾਲਾ ਖੇਡ ਚੱਲ ਰਿਹਾ, ਇਕੱਲੇ ਕਾਂਗਰਸ ਨੇ ਗੋਡੇ ਨਹੀਂ ਟੇਕੇ, ਅਕਾਲੀਆਂ ਦੇ ਗੋਡੇ ਸੁਖਬੀਰ ਜੀ ਨੇ ਟਿਕਾ ਰੱਖੇ ਆ। ਉਹ ਸਾਰੇ ਕਹਿੰਦੇ ਆ ਬਾਬਾ ਜੀ ਚਲੋ ਤੁਸੀਂ ਸਾਹ ਲੈ ਲਓ, ਬਹੁਤ ਸਾਲ ਹੋ ਗਏ ਤੇ ਸਾਨੂੰ ਵੀ ਸਾਹ ਲੈਣ ਦਿਓ। ਉਹ ਕਹਿੰਦੇ ਨਹੀਂ ਮੈਂ ਛੱਡਦਾ ਨਹੀਂ। ਹੁਣ ਲੱਗਦਾ ਵੀ ਆਹ ਜਿਹੜਾ ਹੁਣ ਬੇਅਦਬੀ ਆ ਕੇਸ 'ਚ ਇੱਕ ਚੰਗਾ ਕੰਮ ਕੀਤਾ। ਦੇਖੋ ਮੈਂ ਚੰਗੇ ਕੰਮ ਨੂੰ ਚੰਗਾ ਕਹੂੰਗਾ ਸਾਹਿਬ, ਚੰਗੇ ਕੰਮ ਨੂੰ ਚੰਗਾ ਕਹੂੰਗਾ। ਮੈਂ ਕੋਈ ਇੱਥੇ ਕਿਸੇ ਦਾ ਐ ਨਹੀਂ ਵੀ ਮਾੜਾ, ਮੈਂ ਆਪੋਜੀਸ਼ਨ 'ਚ ਹੈ ਤੇ ਅਸੀਂ ਉਹਨੂੰ ਗਾਲਾਂ ਕੱਢੀਏ, ਨਹੀਂ ਸਾਹਿਬ। ਅਗਰ ਕੀਤੀ ਹੈ ਬੇਅਦਬੀ ਵਾਲੇ ਮਸਲੇ ਨੂੰ ਸਹੀ ਤਰੀਕੇ ਨਾਲ, ਐ ਨਾ ਹੋਵੇ ਵੀ ਉੱਥੇ ਜਾ ਕੇ ਜਲੂਸ ਨਿਕਲ ਜੇ, ਜਿਵੇਂ ਪਹਿਲਾਂ ਬੇਅਦਬੀ ਦਾ ਕੇਸ ਪਾਇਆ ਸੀ ਉਹਨਾਂ ਨਾਲ ਸਰਟੀਫਿਕੇਟ ਹੋਰ ਦੇਤਾ ਫਿਰ ਉਹ ਚਿੱਟੇ ਵਾਲੇ ਕੇਸ 'ਚ, ਇਹ ਜਿਹਾ ਦੁਬਾਰਾ ਨਾ ਹੋ ਜੇ। But at least a sincere effort has been made in this regard, ਤੇ ਮੈਂ ਉਹਦਾ ਆਭਾਰ ਵੀ ਉਹਨਾਂ ਦਾ ਵਿਅਕਤ ਕਰਦਾ। ਪਰ ਇਹਨਾਂ ਦੇ ਗੋਡੇ, ਅਕਾਲੀਆਂ ਦੇ ਗੋਡੇ ਇਹਨਾਂ ਨੇ ਕਿ ਸੁਖਬੀਰ ਜੀ ਨੇ ਟਿਕਾ ਰੱਖੇ, ਕਿਉਂਕਿ ਤੁਸੀਂ ਅਲੀ ਸਾਹਿਬ ਦਾ ਬਿਆਨ ਪੜ੍ਹਿਆ ਹੋਣਾ ਵੀ ਸਾਡੇ ਤਾਂ ਆਪਸੀ ਮਤਭੇਦ ਬਹੁਤ ਹੈ, ਵੀ ਸਾਨੂੰ ਉਹ ਬੋਲਣ ਨਹੀਂ ਦਿੰਦੇ। ਵੀ ਸੁਖਬੀਰ ਜੀ ਨੇ ਫੜ ਰੱਖਿਆ ਵੀ ਨਾ ਤਿੰਨ ਤਾਂ ਟੋਟਰੂ ਹੈ, ਤਿੰਨਾਂ ਚੋਂ ਬੋਲਣ ਨਹੀਂ ਦਿੰਦੇ, ਹੋਰ ਅਲੀ ਸਾਹਿਬ ਕੀ ਕਹਿ ਦੇਣ ਸਾਹਿਬ। ਤੇ ਜਿੱਥੇ ਤਾਈਂ ਸਰਕਾਰ ਦਾ ਮਸਲਾ ਹੈ ਸਾਹਿਬ, ਸਰਕਾਰ ਨੇ ਜਿਸ ਤਰ੍ਹਾਂ ਭਗਵੰਤ ਮਾਨ ਜੀ ਬੜੇ ਬਹਾਦਰ ਬਣੇ ਕਮਜ਼ੋਰ ਆਪੋਜੀਸ਼ਨ ਦੇ ਸਾਹਮਣੇ, ਉਸੇ ਤਰ੍ਹਾਂ ਭਗਵੰਤ ਮਾਨ ਜੀ ਨੇ ਆਪੋਜੀਸ਼ਨ ਦੇ ਜਿੱਥੇ ਜਿਸ ਤਰ੍ਹਾਂ ਗੋਡੇ ਟਿਕਵਾਏ, ਉਸੇ ਤਰ੍ਹਾਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਅਜਨਾਲੇ ਦੇ ਅੰਦਰ ਜਾ ਕੇ ਗੋਡੇ ਟੇਕਤੇ ਸਾਹਿਬ। ਉਹ ਗੋਡੇ ਟੇਕਤੇ ਸਾਹਿਬ। It is not the police which has failed. Police ਕਰਕੇ ਨਹੀਂ, ਪੁਲਿਸ ਨੇ ਗੋਡੇ ਨਹੀਂ ਟੇਕੇ। ਆਹ ਜਿਹੜੀ ਫੌਜਾਂ ਜਰਨੈਲ ਦੇ ਦਮ ਤੇ ਲੜਦੀਆਂ ਹੁੰਦੀਆਂ ਸਾਹਿਬ, ਜਰਨੈਲ ਨੇ ਗੋਡੇ ਟੇਕ ਕੇ, ਉਹ ਕਹਿ ਰਹੇ ਬੜੇ ਬਹਾਦਰੀ ਨਾਲ। ਮੈਂ ਕਹਿੰਦਾ ਜੀ ਇਨਵੈਸਟ ਪੰਜਾਬ 'ਚ ਬੈਠਾ ਸੀਗਾ, ਉੱਥੋਂ ਮੈਂ ਧਾਰੀਵਾਲ ਸਾਹਿਬ ਦੇ ਬਿਆਨ ਸੁਣੇ, ਉਹਨਾਂ ਨੇ ਕਿਹਾ ਮੈਂ ਇਨਵੈਸਟ ਪੰਜਾਬ 'ਚ ਬੈਠੇ ਸੀ, ਭਗਵੰਤ ਮਾਨ ਜੀ ਨੇ ਆਰਡਰ ਕੀਤੇ ਡੀਜੀਪੀ ਨੂੰ ਖਬਰਦਾਰ। ਸਾਹਿਬ ਗੁਰੂ ਮਹਾਰਾਜ ਦੇ ਸਤਿਕਾਰ ਸਾਰਾ ਪੰਜਾਬ ਕਰਦਾ, ਸਾਰੀ ਦੁਨੀਆ ਕਰਦੀ ਹੈ ਸਾਹਿਬ। ਦੁਨੀਆ ਦੇ ਅੰਦਰ ਗੁਰੂ ਮਹਾਰਾਜ ਦਾ ਜਿਸ ਕਿਸਮ ਦੇ ਅਸੀਂ ਇਸ ਕਰੋਨਾ ਟਾਈਮ ਦੇ ਅੰਦਰ ਗੁਰੂ ਮਹਾਰਾਜ ਦੇ ਅਟੂਟ ਲੰਗਰ ਚੱਲੇ ਹੈ ਸਾਹਿਬ, ਸਾਰੀ ਦੁਨੀਆ ਉੱਥੇ ਸਤਿਕਾਰ ਕਰਦੀ ਹੈ।
ਤੇ ਤੁਸੀਂ ਸੁੱਤੇ ਪਏ ਸੀਗੇ ਵੀ ਅਗਰ ਆ ਰਹੀ ਸੀ ਉੱਥੋਂ, ਤੁਸੀਂ ਪਾਲਕੀ ਸਾਹਿਬ 'ਚ ਲੈ ਕੇ ਆ ਰਹੇ ਹੋ, ਤਾਂ ਤੁਹਾਨੂੰ ਲੱਗਦਾ ਸੀ ਵੀ ਹਾਲਾਤ ਬਣਨਗੇ ਤੇ ਤੁਸੀਂ ਚੱਕ ਕੇ ਉੱਥੇ ਅੰਮ੍ਰਿਤਸਰ ਜਾ ਕੇ ਫੋਨ ਕਰ ਦਿੰਦੇ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਵੀ ਇਹ ਰੋਕੋ ਜੀ, ਆਹ ਕੰਮ ਗਲਤ ਹੋ ਰਿਹਾ। ਜੇ ਨਹੀਂ ਵੀ ਸੁੱਤੇ ਪਏ ਸੀ, ਜੇ ਤੇ ਚੱਲ ਕੇ ਆ ਵੀ ਗਏ, ਤੇ ਇੱਕ ਪਾਸੇ ਉਹਨਾਂ ਨੂੰ ਆਦਰ ਬਣਦਾ ਸਤਿਕਾਰ ਗੁਰੂ ਮਹਾਰਾਜ ਨੂੰ ਇੱਕ ਪਾਸੇ ਆਪਣਾ ਉਹਨਾਂ ਦਾ ਬਣਾ ਕੇ ਸਤਿਕਾਰ ਨਾਲ ਸੰਭਾਲ ਦਿੰਦੇ। ਗੁਰੂ ਮਹਾਰਾਜ ਆ ਕੇ ਥਾਣੇਦਾਰ ਦੇ ਦਫ਼ਤਰ ਦੇ ਅੰਦਰ ਤਾਂ ਨਹੀਂ ਉੱਥੇ ਤੁਸੀਂ ਉਹਨਾਂ ਨੂੰ ਪ੍ਰਕਾਸ਼ ਕਰਵਾਇਆ, ਉੱਥੇ ਜਾ ਕੇ ਬੰਦੂਕਾਂ ਫੜੀ ਬੈਠੇ ਹੋ। ਉਹਦੇ ਨਾਲ ਮੈਂ ਪਰਸੋਂ ਬਿਆਨ ਸੁਣ ਰਿਹਾ ਸੀਗਾ ਸਰ ਆਪਣੇ ਮੀਤ ਹੇਅਰ ਜੀ ਦਾ, is a very young energetic minister ਸਾਹਿਬ, ਲੋਕਾਂ ਨੂੰ ਆਸ ਹੋਣੀ ਹੈ, ਪਰ ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਿਆ। ਉਹ ਆਂਕੜੇ ਪੜ੍ਹ ਰਹੇ ਸੀਗੇ ਇਹਦੇ ਚੋਂ, ਕ੍ਰਾਈਮ ਬਿਊਰੋ ਦੀ ਰਿਪੋਰਟ ਚੋਂ, ਕਹਿੰਦੇ ਜੀ ਪੰਜਾਬ ਦਾ ਤਾਂ ਨੰਬਰ ਹੀ 13ਵਾਂ ਹੈ, ਯੂਪੀਐਸ ਤੋਂ ਅੱਗੇ ਹੈ, ਉਹ ਅੱਗੇ ਹੈ। ਮੈਂ ਕੱਲ੍ਹ ਵੀ ਕਿਸੇ ਨਾਲ ਗੱਲ ਕਰ ਰਿਹਾ ਸੀ ਤੁਹਾਡੇ ਪੱਤਰਕਾਰ ਸਾਥੀਆਂ ਨਾਲ, ਮੈਂ ਕਿਹਾ ਆਹ ਜਿਹੜਾ ਵੀ ਕੋਈ ਲੀਡਰ ਬੋਲਦਾ ਨਾ, ਕੁਝ ਵੀ ਬੋਲਦਾ ਹੈ, ਪ੍ਰੋਬਲਮ ਹੈ ਅਸੀਂ ਜਾ ਕੇ we only what we speak depends on where do we sit. ਆਹੀ ਮੀਤ ਹੇਅਰ ਜੀ ਜਦੋਂ ਇੱਧਰ ਸੀ ਕੁਝ ਹੋਰ ਬੋਲਦੇ, ਉੱਧਰ ਜਾ ਕੇ ਕੁਝ ਹੋਰ, ਉੱਧਰ ਜਾ ਕੇ ਕਿਤਾਬਾਂ ਪੜ੍ਹਨ ਲੱਗ ਜਾਂਦੇ। ਪੰਜਾਬ ਦੇ ਲੋਕ ਕਿਤਾਬਾਂ ਨਹੀਂ ਪੜ੍ਹਦੇ ਸਾਹਿਬ, ਕਿਤੇ ਦਾ ਵੀ ਲੋਕ ਕਿਤਾਬਾਂ, ਗਰੀਬ ਪਿੰਡ ਦੇ ਅੰਦਰ ਜਿਹੜਾ ਬੈਠਾ ਉਹਨੇ ਕਿਤਾਬਾਂ ਨਹੀਂ ਪੜ੍ਹੀਆਂ। ਕ੍ਰਾਈਮ ਬਿਊਰੋ ਦੀ ਰਿਪੋਰਟ ਕਿਸੇ ਕੋਲ ਹੈ ਨਹੀਂ, ਨਾ ਹੀ ਹਿੰਦੁਸਤਾਨ ਦੇ ਲੋਕਾਂ ਨੇ ਉਸ ਦਿਨ ਕ੍ਰਾਈਮ ਬਿਊਰੋ ਦੀ ਰਿਪੋਰਟ ਕੱਢੀ ਜਿੱਦਣ ਅਜਨਾਲੇ ਵਾਲੀ ਫੋਟੋਆਂ ਟੀਵੀ ਦੇ ਵਿੱਚ ਆਈਆਂ। ਸਾਰੇ ਹਿੰਦੁਸਤਾਨ ਚੋਂ ਥਾਂ ਥਾਂ ਮੇਰੇ ਕੋਲ ਫੋਨ ਆਇਆ, ਜਾਖੜ ਸਾਹਿਬ ਕੀ ਕਰਵਾਤਾ ਪੰਜਾਬ 'ਚ? ਉਹ ਮੈਂ ਕਿਹਾ ਪੰਜਾਬ ਆਪਣੇ ਤਾਂ ਨਹੀਂ ਜੀ, ਅਸੀਂ ਦੇਖਿਆ ਇਸ ਤਰ੍ਹਾਂ ਜਾ ਕੇ। Is it a democracy or is it a mobocracy? Mobocracy Sahib, mob ਆ ਕੇ ਪ੍ਰੋਫੈਸਰ ਹਰਤੋਸ਼ ਜੀ ਉਹਨਾਂ ਨੇ ਬੜੀ ਗੱਲ ਲਿਖੀ ਇੱਕ, ਆਮ ਰੀਅਲੀ ਬੜਾ ਤਰੀਕੇ ਨਾਲ ਐਨਾਲਾਈਜ਼ ਉਹਨਾਂ ਨੇ ਇੱਕ ਲਾਈਨ ਦੇ ਅੰਦਰ ਸਾਰੀ ਸਿਚੁਏਸ਼ਨ ਸਮ ਅਪ ਕਰਤੀ। ਉਹਨਾਂ ਨੇ ਲਿਖਿਆ, ਕਹਿੰਦੇ street has become stronger than the state. ਇਸ ਤੋਂ ਵੱਡੀ ਹੋਰ ਕੀ ਗੱਲ ਲਿਖ ਸਕਦੇ ਸਾਹਿਬ? That street has become stronger than the state. 400 ਬੰਦੇ ਇਕੱਠੇ ਹੋ ਕੇ ਸਰਕਾਰ ਦੇ ਗੋਡੇ ਟਿਕਾ ਤੇ। ਤੋ ਸ਼ੇਰ ਸੁਣਿਆ ਹੋਣਾ ਹੈ ਕਿ सरे सवार ही गिरा करते हैं मैदाने जंग में, ਜਿਹੜਾ ਘੋੜੇ ਤੇ ਚੜ੍ਹਿਆ ਉਹ ਹੀ ਡਿੱਗਦਾ ਸਾਹਿਬ। सरे सवार ही गिरा करते हैं मैदाने जंग में, वो तिफल क्या लड़ेंगी जो घुटनों के बल चलेंगी। ਸਰਕਾਰਾਂ ਗੋਡਿਆਂ ਦੇ ਗੋਡੇ ਪਰ ਨਹੀਂ ਹੋ ਕੇ ਚੱਲਦੀਆਂ ਸਰ। ਅਸੀਂ ਇਹਨਾਂ ਤੋਂ ਤਵੱਕੋ ਰੱਖਦੇ ਹਾਂ ਪੰਜਾਬ ਨੂੰ ਸਾਂਭਦੇ ਹਾਂਗੇ। ਮੈਂ ਇਸ ਕਰਕੇ ਤੁਹਾਡੇ ਕੋਲ ਆਇਆ ਸਾਹਿਬ, ਮੈਂ ਲੋਕਾਂ ਨੂੰ ਤੁਹਾਡੇ ਰਾਹੀਂ ਜਾਗਰਿਤ ਕਰਨ ਆਇਆ ਵੀ ਸੰਭਲੋ, ਇੱਕ ਸੁਨੇਹਾ ਲਾਓ ਆਪਣੇ ਚੁਣੇ, ਤੁਸੀਂ ਵੋਟਾਂ ਪਾਈਆਂ ਹੋਣੀਆਂ ਆਮ ਆਦਮੀ ਪਾਰਟੀ ਨੂੰ, ਹੋ ਸਕਦਾ ਤੁਸੀਂ ਕਾਂਗਰਸ ਦੇ ਖਿਲਾਫ ਹੋ, ਤੁਸੀਂ ਬੀਜੇਪੀ ਦੇ ਖਿਲਾਫ ਹੋ, ਪਰ ਪੰਜਾਬ ਦੇ ਹੱਕ 'ਚ ਸਾਰੇ ਹੈ ਸਾਹਿਬ। I'm speaking not as a BJP leader here or as a BJP worker, I'm speaking here as a Punjabi ਸਾਹਿਬ। ਪੰਜਾਬ ਨੂੰ ਅਸੀਂ ਮਾੜੇ ਦਿਨ ਨਹੀਂ ਦੇਖਣ ਦੇਣੇ। ਇਹਦੇ ਵਾਸਤੇ ਇੱਕ ਦੂਜਾ ਕਾਰਨ ਹੈ ਜਿਹਦੇ ਵਾਸਤੇ ਅੱਜ ਮੈਂ ਤੁਹਾਨੂੰ ਤਕਲੀਫ ਦਿੱਤੀ ਹੈ। ਜਿੱਥੇ ਮੈਂ ਲੋਕਾਂ ਨੂੰ ਅੱਜ ਸੁਚੇਤ ਕਰਨ ਵਾਸਤੇ ਆਇਆ, ਉੱਥੇ ਹੀ ਮੈਂ ਲੋਕਾਂ ਨੂੰ ਰੀਅਸ਼ੋਰ ਕਰਨ ਵੀ ਆਇਆ, ਤਸੱਲੀ ਦੇਣ ਆਇਆ।
ਵੀ ਪੰਜਾਬੀਓ, ਮੇਰੇ ਸਾਥੀਓ, ਡਰਨ ਦੀ ਵੀ ਕੋਈ ਐਡੀ ਲੋੜ ਹੈ ਨਹੀਂ। ਜੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਚੂੜੀਆਂ ਪਾ ਰੱਖੀਆਂ ਤਾਂ ਪਾ ਰੱਖੀਆਂ ਹੋਣੀਆਂ, ਬਾਕੀਆਂ ਨੇ ਨਹੀਂ ਪਾ ਰੱਖੀਆਂ ਸਭ। ਅਸੀਂ ਪਾਣੀ ਜਿਸ ਤਰ੍ਹਾਂ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਆਏ ਸੀਗੇ ਚੰਡੀਗੜ੍ਹ, ਉਹਨਾਂ ਨੇ ਕਿਹਾ ਸੀ ਅਸੀਂ ਸਿਚੁਏਸ਼ਨ ਦੇਖ ਰਹੇ ਹਾਂ, ਜ਼ਿੰਮੇਵਾਰੀ ਇਹਨਾਂ ਦੀ ਹੈ, ਸਟੇਟ ਸਬਜੈਕਟ ਹੈ ਲਾਅ ਐਂਡ ਆਰਡਰ, ਬਟ ਇਹਦਾ ਮਤਲਬ ਆਹ ਨਹੀਂ ਵੀ ਇਹ ਜੋ ਕੁਝ ਵੀ ਇਸ ਤੇ ਅਸੀਂ ਹੁੰਦਾ ਦੇਖਦੇ ਰਵਾਂਗੇ। ਉਹਨਾਂ ਨੇ ਇੱਕੋ ਗੱਲ ਕਹੀ ਸੀ, ਵਿਦਇਨ ਦਾ ਕਨਸਟੀਟਿਊਸ਼ਨਲ ਲਿਮਿਟਸ। ਅਸੀਂ ਸੰਵਿਧਾਨ ਦੀ ਇੱਜ਼ਤ ਕਰਦੇ ਹਾਂ, ਉਹਦੀ ਮਾਨਨਾ ਕਰਦੇ ਹਾਂ, ਉਹਦੇ ਤੇ ਅਨੁਸਾਰ ਚੱਲਦੇ ਹਾਂ, ਪਰ ਇੱਕ ਗਰੰਟੀ ਦੇ ਕੇ ਗਏ ਹੈ ਤੇ ਮੈਂ ਅੱਜ ਤੁਹਾਡੇ ਕੋਲੋਂ ਰਿਪੀਟ ਕਰਨ ਆਇਆ ਵੀ ਕੋਨੇ ਕੋਨੇ ਪੰਜਾਬ ਤਾਈਂ ਪਹੁੰਚੇ। ਇਹ ਚੂੜੀਆਂ ਪਾ ਕੇ ਬੈਠੇ ਹੋਣੇ, ਅਸੀਂ ਚੂੜੀਆਂ ਨਹੀਂ ਪਾਈ ਸਕਦੇ, ਪਾਣੀ ਨੱਕ ਤੋਂ ਉੱਤੇ ਨਹੀਂ ਜਾਣ ਦੇਣਾ ਸਰ। ਅਗਰ ਇਹ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ, ਇਹਦਾ ਮਤਲਬ ਇਹ ਨਹੀਂ ਵੀ ਬਾਕੀ ਸਾਰੇ ਭੱਜ ਗਏ। ਅਸੀਂ ਖੜੇ ਹਾਂ ਸਰ, ਪੰਜਾਬੀ ਖੜੇ ਹਾਂ ਸਰ। ਪੰਜਾਬੀ ਇਸ ਗੱਲ ਦੀ ਦਾਦ ਦੇਣਗੇ ਵੀ ਜੋ ਕਹਿਣਗੇ। ਇਹਨਾਂ ਨੂੰ ਸੁਚੇਤ ਕਰਨਾ ਚਾਹੀਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਇਸ ਕਰਕੇ ਨਹੀਂ ਸੀ ਸਰਕਾਰ ਬਣਾਈ, ਨਾ ਭੱਜੇ ਫਿਰ ਉਹ ਨਵੰਬਰ ਤਾਈਂ ਆ ਕੇ ਸਾਹਮਣੇ ਇੱਥੇ ਕਿਉਂ ਚੱਲੇ ਹੁਣ ਉੱਥੇ ਜੈਪੁਰ ਦੇ ਵਿੱਚ? ਇੱਥੇ ਅੱਗ ਲੱਗੀ ਪਈ ਹੈ, ਤੁਸੀਂ ਚੱਲੇ ਹੋ ਸੈਰ ਸਪਾਟੇ ਕਰਨ। ਸਭ ਇਹਨਾਂ ਨੂੰ ਸੁਚੇਤ ਕਰਨ ਵਾਸਤੇ ਅੱਜ ਮੇਰੇ ਆਉਣ ਦਾ ਭਾਵ ਸਿਰਫ ਇੰਨਾ ਸੀਗਾ ਵੀ ਲੋਕਾਂ ਨੂੰ ਆਗਾਹ ਕੀਤਾ ਜਾਵੇ ਤੇ ਨਾਲ ਲੋਕਾਂ ਨੂੰ ਰੀਅਸ਼ੋਰ ਕੀਤਾ ਜਾਵੇ ਵੀ ਐਡੀ ਵੀ ਕੋਈ ਗੱਲ ਹੈ ਨਹੀਂ ਆ। These what has happened here is, ਮੈਂ ਤੁਹਾਨੂੰ ਆਹ ਵੀ ਕਹਿ ਦਿਆਂ ਵੀ ਆ ਕਿਉਂ ਹੋਇਆ ਇੱਕਦਮ 8-9 ਮਹੀਨੇ 'ਚ। ਇਹਦੀ ਸ਼ੁਰੂਆਤ ਤਾਂ 2017 'ਚ ਆਪਾਂ ਦੇਖ ਲਈ ਸੀ, ਜਦੋਂ ਕੇਜਰੀਵਾਲ ਸਾਹਿਬ ਕਿਹਨਾਂ ਲੋਕਾਂ ਦੇ ਘਰੇ ਰੁਕੇ ਤੇ ਸਾਰੀ ਸੱਚਾਈ ਸਾਹਮਣੇ ਆ ਗਈ। ਤੇ ਹੁਣ ਇਹ ਜਿਹੇ ਹਾਲਾਤ ਲੋਕਾਂ ਨੇ, ਬੜੇ ਲੋਕ ਚਾਹੇ ਪੜ੍ਹੇ ਲਿਖੇ ਨਾ ਹੋਣ, ਨਬਜ਼ ਫੜ ਲੈਂਦੇ ਨਾਲ ਦੀ ਨਾਲ। ਉਹਨਾਂ ਨੇ ਦੇਖਿਆ ਵੀ ਇਹਨਾਂ ਦੇ ਪੱਲੇ ਕੁਛ ਹੈ ਨਹੀਂ। ਉਹਨਾਂ ਨੇ ਤੀਜੇ ਮਹੀਨੇ ਹੀ ਸੰਗਰੂਰ ਦੇ ਅੰਦਰ ਸਿਮਰਨਜੀਤ ਜੀ ਮਾਨ, ਉਹਨਾਂ ਨੂੰ ਐਮਪੀ ਬਣਾ ਕੇ ਭੇਜਤਾ ਵੀ ਇਹਨਾਂ ਦਾ ਪੱਲੇ ਕੁਛ ਨਹੀਂ, ਇਹਨਾਂ ਨਾਲ ਸਿਮਰਨਜੀਤ ਮਾਨ ਹੀ ਠੀਕ ਹੈ, ਕਿਸੇ ਇੱਕ ਗੱਲ ਤੇ ਤਾਂ ਖੜਾ ਹੈ, ਇਹ ਤਾਂ ਜਮਾਂ ਹੀ ਪੋਲ ਹੈ। ਜੇ ਉਹਨਾਂ ਨੇ ਦੇਖਿਆ ਵੀ ਇੱਥੇ ਇਹਨਾਂ ਦਾ ਦਾਅ ਲੱਗਿਆ, ਕੋਈ ਬਾਹਰ ਬੈਠੇ ਵੀ ਚਾਲੂ ਹੋ ਗਏ ਵੀ ਆਪਾਂ ਵੀ ਚੱਲੀਏ, ਉੱਥੇ ਤਾਂ ਸੁੰਨ ਸਰਾਈ। ਆ ਜੋ ਕੁਛ ਹੈ ਨਸੂਰ ਵਾਂਗੂ ਨਿਕਲ ਰਿਹਾ ਨਾ, ਕੋਈ ਇੱਥੋਂ ਆਵਾਜ਼ ਆ ਰਹੀ ਹੈ, ਜਿਹੜੀ ਆਵਾਜ਼ ਈਵਨ ਡਿਊਰਿੰਗ ਕਾਲੇ ਦਿਨ, ਜਦੋਂ ਟੈਰਰਿਜ਼ਮ ਦੇ ਦਿਨ ਸੀ, ਉਦੋਂ ਵੀ ਨਹੀਂ ਉੱਠੀ। ਉਦੋਂ ਦੇਸ਼ ਨੂੰ ਟੁਕੜੇ ਕਹਿੰਦਾ ਪਾਰਲੀਮੈਂਟ ਇਸ ਤਰ੍ਹਾਂ ਖੇਰੂ ਖੇਰੂ ਹੋ ਜੂਗੀ, ਨਹੀਂ ਸਾਹਿਬ, ਉਦੋਂ ਵੀ ਨਹੀਂ ਉੱਠੀ। ਕਿਉਂ ਉੱਠ ਰਹੀ ਹੈ ਅੱਜ? There is a leadership vacuum ਸਾਹਿਬ। ਅੱਜ ਕੋਈ ਬੰਦਾ ਹੀ ਹੈ ਨਹੀਂ ਜਿਹਨੂੰ ਕੋਈ ਦਿਸਦਾ ਹੋਵੇ ਵੀ ਆਹ ਬੰਦਾ ਅੱਗੇ ਮੋਢੀ ਬੰਦਾ ਪੰਜਾਬ ਦੀ ਗੱਲ ਕਰਕੇ ਸਾਡੀ ਰੱਖੂਗਾ, ਖੜਾ ਕੋਈ ਹੈ। ਇਸ ਕਰਕੇ ਮੈਂ ਤੁਹਾਡੇ ਰਾਹੀਂ ਸਿਰਫ ਆਹ ਮੇਰੀ ਬੇਨਤੀ ਹੈ, take out the political aspect of it, ਲੋਕਾਂ ਦਾ ਇੱਕ ਸੁਨੇਹਾ ਜਾਵੇ ਵੀ ਆਪਣੇ ਜਿਹੜੇ ਚੁਣੇ ਨੁਮਾਇੰਦੇ ਹੈ ਉਹਨਾਂ ਨੂੰ ਸੁਚੇਤ ਕਰੋ ਵੀ ਪੰਜਾਬ ਦੇ ਲੋਕ ਇਸ ਕਿਸਮ ਦਾ ਆਹ ਜਿਹੜਾ ਵਤੀਰਾ ਤੁਹਾਡਾ, ਉਹ ਸਾਨੂੰ ਪਸੰਦ ਨਹੀਂ। ਪੰਜਾਬੀ ਤਾਂ ਬਣ ਕੇ ਦਿਖਾਓ। ਚੀਫ ਮਿਨਿਸਟਰੀ ਨਾ ਕਰਨੀ ਆਵੇ ਕੋਈ ਗੱਲ ਨਹੀਂ, ਪੰਜਾਬੀ ਤਾਂ ਜਾਣੇ ਜਿਗਰੇ ਵਾਸਤੇ ਜਾਣਦੇ। ਤੁਸੀਂ ਐਡਾ ਜਿਗਰਾ, ਤੁਸੀਂ ਪੰਜਾਬ ਪੁਲਿਸ ਨੂੰ ਬਦਨਾਮ ਕਰਾਤਾ, ਪੰਜਾਬ ਨੂੰ ਬਦਨਾਮ ਕਰਾਤਾ। ਜਿੱਥੋਂ ਕੋਈ ਫੋਟੋ ਦੇਖਦਾ, ਚਾਰ ਬੰਦੇ ਜਾ ਕੇ ਉੱਥੇ ਬੰਦੂਕਾਂ ਲੈ ਕੇ, ਬਰਛੇ ਲੈ ਕੇ ਅੰਦਰ ਵੜ ਗਏ ਸਭ।
ਗੁਰੂ ਮਹਾਰਾਜ ਦਾ ਸਤਿਕਾਰ ਹੈ, ਕਰੋ ਸਾਹਿਬ। ਗੁਰੂ ਮਹਾਰਾਜ ਨੇ ਕਦੋਂ ਕਿਹਾ, ਮੈਨੂੰ ਦੱਸ ਦਿਓ। ਮੈਨੂੰ ਕਹਿੰਦੇ ਹੈ ਰਾਜੀ, ਮੈਨੂੰ ਕਈ ਵਾਰ ਕਹਿ ਦਿੰਦੇ ਤੂੰ ਸਾਡੇ ਧਰਮ ਦੇ ਮਸਲਿਆਂ 'ਚ ਨਾ ਬੋਲਿਆ ਕਰ ਤੂੰ ਸਾਨੂੰ। ਤੇ ਮੈਂ ਚਲੋ ਮੈਂ ਨਹੀਂ ਇੰਨਾ ਗਿਆਨੀ, ਪਰ ਮੈਨੂੰ ਇੰਨਾ ਤਾਂ ਦੱਸ ਦੇਵੇ ਕੋਈ ਐਡਾ ਜਿਹੜਾ ਆ, ਜਿਹੜੇ ਫਰਜ਼ੀ ਅੱਜ ਕੱਲ੍ਹ ਚੀਫ ਮਿਨਿਸਟਰ ਬਣਨ ਨੂੰ ਦਸਤਾਰਾਂ ਪਾਈ ਫਿਰਦੇ ਆ, ਗੁਰੂ ਮਹਾਰਾਜ ਨੇ ਕਿੱਥੇ ਕਿਹਾ ਵੀ ਗੋਡੇ ਟੇਕ ਦਿਓ? ਗੁਰੂ ਮਹਾਰਾਜ ਨੇ ਤਾਂ ਕਿਹਾ, ਦਸਮ ਗੁਰੂ ਪਿਤਾ ਨੇ ਤਾਂ ਕਿਹਾ ਕਿ ਚਿੜੀ ਤੇ ਮੈਂ ਬਾਜ ਲੜਾਊਂ। ਤੁਸੀਂ ਤਾਂ ਬਾਜਾਂ ਨੂੰ ਤੁਸੀਂ ਬਣਾਤਾ, ਤੁਸੀਂ ਗੋਡੇ ਟਿਕਾ ਤੇ ਮਾਂ ਕਰਕੇ। ਇਸ ਕਰਕੇ ਮੇਰੇ ਕਹਿਣ ਦਾ ਭਾਵ ਹੈ ਸਾਹਿਬ, ਹਾਂ, ਮੈਂ ਫਿਰ ਸਰ ਸਰ ਸਰ
ਜਾਖੜ ਸਾਹਿਬ, ਜੇ ਗੱਲ ਕਰ ਲਈ ਜਾਵੇ ਤਾਂ ਭਗਵੰਤ ਮਾਨ ਇਹ ਕਹਿ ਰਹੇ ਆ ਕਿ ਜਿਹੜੇ ਬੀਜੇਪੀ 'ਚ ਗਏ ਨੇ, ਉਹ ਡਰ ਕੇ ਗਏ ਨੇ। ਕਿਸ ਤਰ੍ਹਾਂ ਵੇਖਦੇ ਹੋ?
ਬਿਲਕੁਲ ਸਾਹਿਬ, ਮੈਂ ਕਹਿੰਦਾ ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਪਹਿਲੀ ਗੱਲ ਤਾਂ ਵੀ ਮੇਰੀ ਗੁਜ਼ਾਰਿਸ਼ ਭਗਵੰਤ ਮਾਨ ਜੀ ਨੂੰ ਵੀ ਪੀੜੇ ਹੇਠਾਂ ਵੀ ਸੋਟਾ ਮਾਰ ਕੇ ਦੇਖ ਲਓ ਆਪਣੇ ਵੀ। ਇੱਥੇ ਤਾਂ ਤਿੰਨ ਹੀ ਗਏ ਹੈ, ਤਿੰਨ ਵਿਕਟਾਂ ਉੱਡੀਆਂ, ਪਤਾ ਨਹੀਂ ਕਿੰਨੀਆਂ ਗੁੱਡਣਗੀਆਂ। 50% ਜਿੱਦਣ ਆਪਣੀ ਹੈ ਸਰਕਾਰ, ਉਸ ਦਿਨ ਦੇ ਤੁਸੀਂ ਉਹ ਅੰਕੜੇ ਜੇ ਕੱਢ ਕੇ ਦੇਖੋ, 50% of them have criminal cases registered against them, but that's beside the point. ਮੇਰਾ ਕਹਿਣਾ ਹੈ ਵੀ ਜੇ ਕਿਸੇ ਨੇ ਕਰਪਸ਼ਨ ਕੀਤੀ ਹੈ, ਬਿਲਕੁਲ ਕਾਰਵਾਈ ਕਰੋ, ਚਾਹੇ ਉਹ ਬੀਜੇਪੀ 'ਚ ਹੈ, ਕਾਂਗਰਸ 'ਚ ਹੈ, ਅਕਾਲੀਆਂ 'ਚ ਹੈ, ਆਮ ਆਦਮੀ ਪਾਰਟੀ 'ਚ ਹੈ, ਕਿਤੇ ਵੀ ਹੈ, corruption can not be tolerated. But ਮੇਰੇ ਕਹਿਣ ਦਾ ਭਾਵ ਹੈ ਖਿਲਾਰਾ ਨਾ ਪਾਓ, ਇੱਕ ਅੱਧਾ ਕੋਈ ਪਹਿਲਾਂ ਕਾਂ ਫੜ ਕੇ ਟੰਗ ਤਾਂ ਦਿਓ ਤਾਂ ਕਿ ਸੁਨੇਹਾ ਸਾਰਿਆਂ ਨੂੰ ਹੋ ਜੇ। ਤੁਸੀਂ ਇੰਨਾ ਕਰੀ ਜਾਂਦੇ ਹੋ, ਇੱਥੇ ਨਹੀਂ ਛੋੜਤਾ। ਉਹ ਵਿਜੇ ਸਿੰਗਲਾ ਜਿਹਨੂੰ ਅੰਦਰ ਕੀਤਾ ਸੀ, ਉਹ ਬਰਾਬਰ ਬੈਠੇ ਉੱਥੇ ਠਾਕੇ ਮਾਰੀ ਜਾਂਦੇ ਸੀ, ਮੈਂ ਦੇਖੇ। ਜਾਂ ਤਾਂ ਭਗਵੰਤ ਮਾਨ ਜੀ ਕਹਿ ਦੇਣ ਵੀ ਮੈਂ ਤਾਂ ਐਵੇਂ ਕਰਤਾ ਵੋਟਾਂ ਲੈਣ ਵਾਸਤੇ, ਜਾਂ ਨਾ ਉਹਨੂੰ ਕਲੀਨ ਚਿੱਟ ਦਿੰਦੇ। ਉਹ ਬਾਹਰ ਉੱਥੇ ਬੈਠੇ ਹੈ, ਸਰਾਰੀ ਸਾਹਿਬ ਫਿਰੀ ਜਾਂਦੇ ਹੈ। There can not be ਦੋ ਪੈਮਾਨੇ ਨਹੀਂ ਹੋ ਸਕਦੇ ਸਾਹਿਬ। ਉਹਦੇ ਵਾਸਤੇ ਵੀ ਕਹਿੰਦੇ ਨਾ, ਕਹਿੰਦਾ हर शख्स बना लेता है इखलाक का एक मेयार, अपने लिए कुछ और, औरों के लिए कुछ और। ਸਾਰਿਆਂ ਨੂੰ ਬਰਾਬਰ ਤੋਲੋ, ਧੱਕ ਦਿਓ ਸਾਹਿਬ, ਜਿਹਨੇ ਕੀਤਾ ਬਿਲਕੁਲ ਕਰੋ ਕਾਰਵਾਈ।
ਵਿਜੀਲੈਂਸ ਦੀ ਗੱਲ
ਸੀਐਮ ਸਾਹਿਬ ਦੀ ਸਿਕਿਉਰਿਟੀ ਦੇ ਵਿੱਚ ਜਿਹੜੀ ਲੈਪਸ ਹੋਈ ਸੀਗੀ, ਉਹਦੇ ਲਈ ਰਿਪੋਰਟ ਮੰਗੀ ਹੈ। ਤੇ ਤੁਸੀਂ ਅੱਜ ਗੱਲ ਕਰ ਰਹੇ ਹੋ ਕਿ ਮਾਹੌਲ ਖਰਾਬ ਹੈ, ਉਹਦੀ ਰਿਪੋਰਟ ਦੇ ਵਿੱਚ ਇਹ ਕੀ ਦੇਣਗੇ?
ਦੇਖੋ, ਉਹ ਸਰਕਾਰ ਨੇ ਦੇਖ ਕੇ, ਉਹ ਜਿਹੜੇ ਰਿਟਾਇਰਡ ਜਸਟਿਸ ਸੀਗੇ, ਲੇਡੀ ਜਸਟਿਸ ਗੁਪਤਾ ਸੀਗੇ, ਇੰਦੂ ਗੁਪਤਾ ਜੀ, ਇਹਨਾਂ ਨੇ ਜੋ ਕਰਕੇ ਰਿਪੋਰਟ ਦਿੱਤੀ, ਉਹਦੇ ਬੇਸ ਦੇ ਉੱਤੇ ਵਟਐਵਰ ਐਕਸ਼ਨ ਜੋ ਬਣਦਾ ਸਾਰੇ ਤੋਂ ਹੋਣਾ ਚਾਹੀਦਾ। ਬਟ ਉਹਦੇ 'ਚ ਜਿੰਨਾ ਕੁ ਮੈਂ ਦੇਖੋ, I have not seen the report, I am not privy to the report, ਪਰ ਮੇਰਾ ਜਿੱਥੇ ਤਾਈਂ ਮੰਨਣਾ ਹੈ, ਜਿਹੜੀ ਉਸ ਦਿਨ ਪ੍ਰਧਾਨ ਮੰਤਰੀ ਜੀ ਨੇ ਬਠਿੰਡਾ ਹਵਾਈ ਅੱਡੇ ਤੇ ਕਹੀ ਸੀਗੀ, ਉਹਨਾਂ ਨੇ ਜਿਹੜੀ ਗੱਲ ਕਹੀ ਸੀ, ਉਹ ਜਸਟਿਸ ਉਹਨਾਂ ਨੇ with all due respect to her ਉਹ ਗੱਲ ਦਾ ਉਹਨਾਂ ਨੇ ਸੰਗਿਆਨ ਨਹੀਂ ਲਿਆ। ਉਹਨਾਂ ਨੇ ਕਿਹਾ ਸੀ ਆਪਣੇ ਪੰਜਾਬ ਕੇ ਮੁੱਖ ਮੰਤਰੀ को जाके कह देना मैं वापस सही सलामत जा रहा हूँ। ਸਿਰਫ it was not an administrative failure, it was not a failure on the part of security agencies, but it was also a failure on the part of political leadership. ਉਹਨਾਂ ਵਾਲਾ ਵੀ ਕਿਤੇ ਨਾ ਕਿਤੇ ਖਾਤਾ ਖੁੱਲ੍ਹਣਾ ਚਾਹੀਦਾ ਵੀ ਉਹ ਕਿਸ ਤਰ੍ਹਾਂ ਕੀ ਹੋਇਆ, ਉਹ ਵੀ ਨਾਲ ਆਇਆ।
ਸਰ, ਜੇ ਰਿਪੋਰਟ
ਜੰਗੇ
ਪੰਜਾਬ ਦਾ
ਇੱਕ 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 ਕਰਕੇ ਗੱਲ।
8-9 ਵਾਰੀ ਰਾਜ ਰਿਹਾ ਰਾਸ਼ਟਰਪਤੀ ਰਾਜ, ਹੁਣ ਫਿਰ ਇੰਡੀਕੇਸ਼ਨ ਆ ਰਹੇ ਨੇ ਦੁਬਾਰਾ।
ਕੋਈ ਕਿਤੇ ਮੈਂ ਕਹਿੰਦਾ ਕਮਾਲ ਕਰੀ ਜਾਂਦੇ, ਉਹਨਾਂ ਨੂੰ ਅਨਡਿਊ ਭਾਵ ਨਾ ਦਿਓ ਸਾਹਿਬ।
ਤੁਸੀਂ ਚਾਹੁੰਦੇ ਹੋ ਵੀ ਰਾਸ਼ਟਰਪਤੀ ਰਾਜ ਲੱਗੇ?
ਐਡਾ ਕੋਈ ਮਸਲਾ ਨਹੀਂ ਸਾਹਿਬ ਵੀ ਕਿ ਇਹ ਸਾਰੇ ਐ, they want to create a situation, ਆਪਣੇ ਆਪ ਨੂੰ ਸਰਕਾਰ ਇੱਕ ਵਿਕਟਮ ਦੇ ਤੌਰ ਤੇ ਵੀ ਦੇਖੋ ਪੰਜਾਬ ਨਾਲ ਧੱਕਾ ਹੋ ਰਿਹਾ। ਅਸੀਂ ਤਾਂ ਕਹਿੰਦੇ ਕਰੋ ਕਾਰਵਾਈ। ਉਹਨਾਂ ਨੇ ਜਾ ਕੇ ਕੰਪਨੀਆਂ ਮੰਗੀਆਂ, ਸੀਆਰਪੀਐਫ ਦੀਆਂ ਕੰਪਨੀਆਂ ਦੇਤੀਆਂ। ਜਾਂ ਤਾਂ ਮੈਂ ਕਹਿੰਦਾ ਜਾਂ ਤਾਂ ਚੂੜੀਆਂ ਪਾ ਲਓ ਸਾਹਿਬ, ਪਰ ਕਿੱਥੇ ਆ ਗਿਆ ਗਵਰਨਰ ਰਾਜ? 92 ਲਈ ਬੈਠੇ ਅਜੇ ਵੀ। ਉਹ ਕਹਿੰਦੇ ਨੇ ਉੱਤੇ ਪਿਆ ਭਲਵਾਨ ਵੀ ਚੀਕਾਂ ਮਾਰੀ ਜਾਂਦਾ। ਤੁਸੀਂ ਤੁਹਾਡੇ ਕੋਲ 92 ਐਮਐਲਏ ਹੈ, ਸਰਕਾਰ ਚਲਾਓ, ਤਕੜੇ ਹੋ ਕੇ ਕਾਰਵਾਈ ਕਰੋ। ਨਹੀਂ ਕਰੋਗੇ, ਐਨਆਈਏ ਕਿਉਂ ਦਰਸ਼ਨੀ ਭਲਵਾਨ ਬਿਠਾਏ ਅਸੀਂ?
ਜਾਖੜ ਸਾਹਿਬ,
NIA is meant for interstate these kind of ਜਿਹੜੇ ਹੈ ਗੁੰਡਾਗਰਦੀ ਚੱਲਦੀ ਉਹਦੇ ਵਾਸਤੇ।
Jakhar Sahib, ਜਾਖੜ ਸਾਹਿਬ,
It can be wrapped up.
Jakhar ਸਾਹਿਬ, ਤੁਸੀਂ ਜਾਖੜ ਸਾਹਿਬ, ਇਹ ਜੰਗੇ ਆਜ਼ਾਦੀ ਦੀ ਗੱਲ ਚੱਲ ਰਹੀ ਹੈ। ਤੁਸੀਂ ਅੱਜ ਪੜ੍ਹਿਆ ਵੀ ਹੋਣਾ, ਕੱਲ੍ਹ ਵੀ ਪੜ੍ਹਿਆ ਹੋਣਾ, ਅਜੀਤ 'ਚ ਵੀ ਪੜ੍ਹਿਆ ਹੋਣਾ। ਜੰਗੇ ਆਜ਼ਾਦੀ ਬਾਰੇ ਜੋ ਇਹਨਾਂ ਦਾ ਬਿਹੇਵੀਅਰ ਹੈ, ਜਿਹੜੇ ਉੱਥੇ ਸਾਡੇ ਸ਼ਹੀਦ ਹੋਏ ਸੀਗੇ, ਉਹਨਾਂ ਦਾ ਉਲਟਾ ਸਨਮਾਨ ਕਰਨ ਦੀ ਥਾਂ ਤੇ ਅਪਮਾਨ ਹੋ ਰਿਹਾ।
ਉਪਲਬਧੀ ਨੂੰ ਇੰਟਰੋਗੇਟ ਕੀਤਾ ਜਾ ਰਿਹਾ ਜੀ।
ਸੈਕੰਡ ਸਵਾਲ ਮੇਰਾ ਨਾਲ ਹੀ ਜੁੜਿਆ ਜੀ, ਜਿਹੜਾ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਕੱਲ੍ਹ ਪਾਸ ਕੀਤਾ ਵਿਧਾਨ ਸਭਾ 'ਚ ਕਿ ਪਾਣੀ ਜਿਹੜਾ ਉਹ ਜਿਹੜਾ ਪ੍ਰੋਜੈਕਟ ਉੱਥੇ ਲੱਗੇ ਨੇ, ਹਾਈਡਰੋ ਪ੍ਰੋਜੈਕਟ, ਉਹ ਸਾਡੇ ਨੇ ਤੇ ਉੱਥੇ ਸੈੱਸ ਲਾਵਾਂਗੇ ਅਸੀਂ।
ਬਿਜਲੀ ਤੇ ਪਾਣੀ ਤੇ।
ਦੇਖੋ, ਇਹ ਉਸੇ ਕਰਕੇ ਕਹਿੰਦੇ ਨਾ ਵੀ ਅੱਜ ਇੱਕ ਰਿਸਪੌਂਸਿਬਲ ਤੇ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ ਸਾਨੂੰ। ਜੇ ਮਜ਼ਬੂਤ ਲੀਡਰਸ਼ਿਪ ਨਾ ਹੋਊਗੀ ਤਾਂ ਅੱਜ ਇਹਨਾਂ ਨੇ ਸੈਸ ਲਾਉਣ ਦੀ ਗੱਲ ਕੀਤੀ ਹੈ। ਪਹਿਲਾਂ ਉੱਥੇ ਚਾਈਨਾ ਕਹਿੰਦਾ ਬ੍ਰਹਮਪੁੱਤਰਾ ਅਸੀਂ ਪਾਣੀ ਰੋਕ ਦੇਣਾ। ਹੁਣ ਜੇ ਆਹ ਗੱਲਾਂ ਇੱਥੇ ਉੱਠਣ ਲੱਗੀਆਂ, ਫਿਰ ਪੰਜਾਬ ਤਾਂ ਫਿਰ ਹਿੰਦੁਸਤਾਨ ਤਾਂ ਖੇਰੂ ਖੇਰੂ ਕਰ ਹੀ ਦੇਣਗੇ ਸਾਹਿਬ। That is why ਆ ਫੈਡਰਲ ਸਿਸਟਮ ਦੇ ਅੰਦਰ ਠੀਕ ਹੈ, ਹਰੇਕ ਅਸੀਂ ਇਸ ਗੱਲ ਦੇ ਹੱਕ 'ਚ ਹਾਂ ਵੀ ਸੂਬਿਆਂ ਨੂੰ ਆਪਣੇ ਵੱਧ ਅਧਿਕਾਰ ਮਿਲਣੇ ਚਾਹੀਦੇ, but at the same time ਇਹਨਾਂ ਇਸ਼ੂਜ਼ ਨੂੰ ਰਿਜ਼ੋਲਵ ਕਰਨ ਵਾਸਤੇ ਇੱਕ ਮਜ਼ਬੂਤ ਲੀਡਰਸ਼ਿਪ ਚਾਹੀਦੀ ਹੈ। ਉਹ ਬੀਜੇਪੀ ਅੱਜ ਪ੍ਰੋਵਾਈਡ ਕਰ ਸਕਦੀ ਹੈ, ਕਰ ਰਹੀ ਹੈ। ਇਹਦੇ ਕਰਕੇ ਮੈਂ ਸਮਝਦਾ ਇਹਨਾਂ ਮਸਲਿਆਂ ਨੂੰ ਢੰਗ ਨਾਲ ਨਿਪਟਾਇਆ ਇੱਕ ਮਜ਼ਬੂਤ leadership which has the ability to, ਜਿਵੇਂ ਕਹਿੰਦੇ ਨੇ, ਟੂ ਬਾਈਟ ਦਾ ਬੁਲਟ, ਕਰੜੇ ਫੈਸਲੇ ਲੈਣ ਦਾ ਕਿ ਜਿਹਦੇ ਕੋਲ ਹੋਵੇ, ਜਿਗਰਾ ਹੋਵੇ, ਉਹ ਲੈ ਸਕਦੇ ਸਾਹਿਬ। ਇਹਨਾਂ ਤੋਂ ਤਾਂ ਅਜਨਾਲਾ ਥਾਣਾ ਨਹੀਂ ਬਚਾਇਆ ਗਿਆ ਕਿ ਇਹ ਕਿਹੜੇ ਫੈਸਲੇ ਲੈਣਗੇ ਸਾਹਿਬ। ਇਹਨਾਂ ਨੇ ਪਹਿਲਾਂ ਭਗਵੰਤ ਮਾਨ ਜੀ ਤੋਂ ਆਪਾਂ ਕਹੀਏ ਵੀ ਹਿਮਾਚਲ ਪ੍ਰਦੇਸ਼ ਤੋਂ ਸਾਡਾ ਪਾਣੀ ਲਿਆ ਦੇਣਗੇ, ਇਹਨਾਂ ਦੇ ਨਾਲ ਦੀ ਨਾਲ ਖੱਟੜ ਸਾਹਿਬ ਦੇ ਨਾਲ ਨਾਲ ਕਹਿੰਦੇ ਸਾਨੂੰ ਵੀ ਜਗ੍ਹਾ ਦੇ ਦਿਓ, ਅਸੀਂ ਅਸੈਂਬਲੀ ਬਣਾਵਾਂਗੇ ਚੰਡੀਗੜ੍ਹ ਦੇ ਅੰਦਰ। ਮਾਨ ਸਾਹਿਬ, ਆਹ ਅਸੈਂਬਲੀ ਤੁਹਾਡੀ ਹੈ, ਚੰਡੀਗੜ੍ਹ ਤੁਹਾਡਾ ਹੈ, ਤੁਸੀਂ ਜਗ੍ਹਾ ਮੰਗੀ ਜਾਂਦੇ ਹੋ। ਸੋ ਇਹਨਾਂ ਤੋਂ ਕੋਈ ਕਿਸੇ ਨੂੰ ਆਸ
ਜਾਖੜ ਸਾਹਿਬ, ਲੋਕ ਕਹਿ ਰਹੇ ਨੇ ਦੱਬੀ ਆਵਾਜ਼ ਦੇ ਵਿੱਚ।
ਇੱਕ ਮਿੰਟ, ਸੌਰੀ, ਇਹਨਾਂ ਦੀ ਉਹਨਾਂ ਨੇ ਆਜ਼ਾਦੀ ਘੁਲਾਟੀਆਂ ਵਾਸਤੇ ਜੰਗੇ ਆਜ਼ਾਦੀ ਦੇ ਸ਼ਹੀਦਾਂ ਦੀ ਗੱਲ ਕੀਤੀ ਹੈ। ਮੈਂ ਕਹਿੰਦਾ ਸਾਹਿਬ, ਆਹ ਲੋਕ ਜਦੋਂ ਮੈਂ ਬਹਿਰੂਪੀਏ ਦੀ ਗੱਲ ਕੀਤੀ ਹੈ, ਕੋਈ ਦਸਤਾਰ ਬਣ ਕੇ ਪਾ ਕੇ ਸਿੱਖ ਬਣਦਾ, ਕੋਈ ਚੋਗਾ ਪਾ ਕੇ ਸੰਤ ਬਣਦਾ, ਇਹ ਬਸੰਤੀ ਰੰਗ ਬਣਾ ਕੇ ਮੈਂ ਸਮਝਦਾ ਇਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਅਪਮਾਨ ਕਰਵਾਇਆ। ਇਹਨਾਂ ਦੇ ਰਾਜ ਦੇ ਅੰਦਰ ਆਹ ਗੱਲਾਂ ਸਾਨੂੰ ਸੁਣਨ ਨੂੰ ਮਿਲੀਆਂ ਵੀ ਆਤੰਕਵਾਦੀ ਸੀਗੇ। ਇਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਸਰ। ਸੋ ਦੇਖੋ, ਆਹ ਸਾਰਾ ਮਸਲਾ, ਇਹ ਹਾਲਾਤ ਬਣ ਰਹੇ ਹੈ ਵੀ ਆਹ ਬੇਅਦਬੀ ਤਾਂ ਉਹਨਾਂ ਨੂੰ ਪਤਾ ਹੁੰਦੀ ਹੈ ਜਿਹੜੇ ਦਿਲ 'ਚ ਇੱਜ਼ਤ ਹੋਵੇ ਸਾਹਿਬ।
ਡਾਕਟਰ ਸਾਹਿਬ, ਇਹਨਾਂ ਦਾ ਸਵਾਲ ਇਹ ਸੀਗਾ, ਇਹਨਾਂ ਦਾ ਸਵਾਲ ਇਹ ਸੀ,
ਇਹਨਾਂ ਦੇ ਦਿਲ 'ਚ ਤਾਂ ਇਸਤੇਮਾਲ ਕਰਦੇ ਇਹਨਾਂ ਨੂੰ।
ਇਹਨਾਂ ਦਾ ਸਵਾਲ ਸੀ ਜੰਗੇ ਆਜ਼ਾਦੀ ਮੈਮੋਰੀਅਲ ਜਿਹੜਾ ਬਲਜਿੰਦਰ ਸਿੰਘ ਹਮਦਰਦ ਸ਼ਹੀਦ ਹੈ, ਉਹਨਾਂ ਦੀ ਬਬਲਾਂਡੀ ਦੀ ਔਰ ਲਖਵਿੰਦਰ ਜੋਲ ਦੀ ਅਜੇ ਇੰਟਰੋਗੇਸ਼ਨ ਹੋ ਰਹੀ, ਵਿਜੀਲੈਂਸ ਕਰ ਰਹੀ ਹੋ ਜਲੰਧਰ।
ਹਾਂਜੀ, ਮੈਨੂੰ ਧਿਆਨ ਹੈ ਸਾਹਿਬ, ਉਹਨਾਂ ਨੇ ਹੀ ਅੱਜ ਦਾ ਕੋਈ ਇਸ਼ੂ ਦਾ ਮੈਨੂੰ ਧਿਆਨ ਨਹੀਂ, ਪਰ ਜੋ ਕੁਝ ਵੀ ਆ ਹੋ ਰਿਹਾ ਨਾ ਸਾਹਿਬ, they are trying to settle score। ਇਹਦੇ ਨਾਲ ਇਹਨਾਂ ਦੀ ਹੋਰ ਪੋਲ ਖੁੱਲ ਜੂਗੀ। ਇਸ ਕਿਸਮ ਦਾ ਕਦਮ ਹੈ। ਆਮ ਸੌਰੀ, ਮੈਂ ਜਿਹੜਾ ਪਾਰਟਿਕੂਲਰ ਤੁਸੀਂ ਇੰਸਟੈਂਸ ਦੱਸ ਰਹੇ ਹੋ, ਮੈਨੂੰ ਨਹੀਂ ਪਤਾ ਕਾਹਦੀ ਇੰਟਰੋਗੇਸ਼ਨ ਕਰੀ ਜਾਂਦੇ ਆ, ਪਰ ਇਹਨਾਂ ਨੇ ਜੋ ਬੇਕਦਰੀਆਂ ਕਰਵਾਈਆਂ ਸਾਹਿਬ, ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਬੇਅਦਬੀ ਗੁਰੂ ਮਹਾਰਾਜ ਦੀ ਵਾਲਾ ਕੇਸ ਨਿਪਟਾਈ ਜਾਂਦੇ ਆ, ਦੂਜੇ ਪਾਸੇ ਬੇਅਦਬੀਆਂ ਕਰਵਾਈ ਜਾ ਰਹੇ ਸਭ। ਇਹ ਇਹਨਾਂ ਦੀ ਦੇਣ
ਡਾਕਟਰ ਸਾਹਿਬ, ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਅੰਮ੍ਰਿਤਪਾਲ ਹੈ ਜਿਹੜਾ ਬੀਜੇਪੀ ਵੱਲੋਂ ਪ੍ਰੋਜੈਕਟਡ ਹੈ।
ਤੁਸੀਂ ਜਾਖੜ ਸਾਹਿਬ, ਤੁਸੀਂ ਕੁੜੀਆਂ
ਸਭ ਫਿਰ ਫੜ ਕੇ ਅੰਦਰ ਕਿਉਂ ਨਹੀਂ? ਆਲ ਦਾ ਮੋਰ ਰੀਜ਼ਨ ਫਿਰ ਆਲ, ਇੱਕ ਮਿੰਟ ਸਰ, ਆਲ ਦਾ ਮੋਰ ਰੀਜ਼ਨ ਵੀ ਭਗਵੰਤ ਮਾਨ ਜੀ ਦੇਰ ਕਿਉਂ ਕਰੀ ਜਾਂਦੇ ਆ?
ਜਾਖੜ ਸਾਹਿਬ, ਇੱਕ ਸਵਾਲ ਹੈ।
ਤੁਸੀਂ ਵੀ ਸੈਟਲ ਸਕੋਰ ਕਰ ਲਓ ਵੀ ਜੇ ਤੁਹਾਨੂੰ ਲੱਗਦਾ ਸਿਸੋਦੀਆ ਸਾਹਿਬ ਨੂੰ ਐਵੇਂ ਫੜ ਕੇ ਬਿਠਾ ਰੱਖਿਆ ਹੈ, ਸਤਿੰਦਰ ਜੈਨ ਨੂੰ ਐਵੇਂ ਫੜ ਕੇ ਬਿਠਾ ਰੱਖਿਆ, ਤਾਂ ਬੀਜੇਪੀ ਦਾ ਏਜੰਟ ਫੜ ਕੇ ਅੰਦਰ ਕਰੋ, ਨਿਬੇੜੋ ਕੰਮ ਨੂੰ। What is keeping?
Sir, Punjab ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ
ਤੁਸੀਂ ਇੱਕ ਮੇਰੀ ਗੱਲ, ਤੁਸੀਂ
ਇੱਕ ਮਿੰਟ ਬੇਟੀ।
ਉਹ ਐਕਸਾਈਜ਼ ਪਾਲਿਸੀ।
10 ਸਾਲ ਦੇ ਬੱਚੇ ਦੇ ਉੱਤੇ ਨਵੰਬਰ ਦੇ ਮਹੀਨੇ 'ਚ 22 ਨਵੰਬਰ ਨੂੰ 10 ਸਾਲ ਦੇ ਬੱਚੇ ਦੇ ਉੱਤੇ ਇਹਨਾਂ ਨੇ FIR ਦਰਜ ਕਰਤੀ ਸੀ ਵੀ ਉਹਦਾ ਫੋਟੋ ਪੈ ਗਿਆ ਸੋਸ਼ਲ ਮੀਡੀਆ ਤੇ, ਉਹ ਖਿਡੌਣੇ ਵਾਲੀ ਬੰਦੂਕ ਲਈ ਬੈਠਾ ਸੀਗਾ ਤੇ ਉੱਥੇ ਥਾਣੇ 'ਚ ਬੰਦੂਕਾਂ ਲੈ ਕੇ ਵੜ ਗਏ। ਉਹ ਤੁਹਾਡੇ ਤੋਂ FIR ਨਹੀਂ ਹੁੰਦੀ ਸਰ। ਹੈ ਨਾ?
ਡਾਕਟਰ ਸਾਹਿਬ, ਪੰਜਾਬ ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਕੀ ਕੇਂਦਰ ਕੋਈ ਵੱਡੀ ਕਾਰਵਾਈ ਕਰ ਸਕਦਾ?
ਮੈਂ ਸਮਝਦਾ ਸਾਹਿਬ, ਅੱਜ ਦੇ ਦਿਨ ਸਾਡਾ ਫੋਕਸ ਜਿਹੜਾ ਹੈ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਹੈ। ਆਹ ਤਾਂ ਜਦੋਂ ਮੈਂ ਕਹਿ ਰਿਹਾ ਭਗਵੰਤ ਮਾਨ ਜੀ ਆਪਣੀ ਸੋਟੀ ਪੀੜੇ ਹੇਠਾਂ ਸੋਟੀ ਮਾਰ ਕੇ ਦੇਖਣਗੇ ਤਾਂ ਸਾਰਾ ਕੁਝ ਸਾਹਮਣੇ ਆ ਜਾਊਗਾ, ਪਰ ਕਾਨੂੰਨ ਅਗਰ ਦਿੱਲੀ ਦੇ ਵਿੱਚ ਹੋਈ ਹੈ ਤਾਂ ਇੱਥੇ ਵੀ ਆਹੀ ਲੱਗੂਗਾ। ਆਹ 12% ਜਿਹੜਾ ਇਹਨਾਂ ਨੂੰ ਦਿੱਤਾ ਹੈ ਸਾਹਿਬ, ਇੱਕ ਕਾਹਦਾ ਵਧਾਇਆ ਇਹਨਾਂ ਨੂੰ, ਕਾਹਦਾ ਦੇਈ ਜਾਂਦੇ, ਕਿਹੜਾ ਅੰਮ੍ਰਿਤ ਵੰਡੀ ਜਾਂਦੇ ਜਿਹੜਾ ਇਹਨਾਂ ਨੂੰ ਤੁਸੀਂ 12-12% ਦੇਈ ਜਾਂਦੇ, ਉਸ 'ਚ ਪੈਸਾ ਵਾਪਸ ਲੈ ਰਹੇ।
ਸਰ, ਲਾਅ ਐਂਡ ਆਰਡਰ ਤੇ ਸਰ ਕੇਂਦਰ ਦੀ ਕਿਸ ਤਰ੍ਹਾਂ ਦੀ ਭੂਮਿਕਾ ਹੋ ਸਕਦੀ ਹੈ? ਲਾਅ ਐਂਡ ਆਰਡਰ ਦੇ ਉੱਤੇ ਜੇ ਤੁਸੀਂ ਗੱਲ ਕਰ ਰਹੇ ਹੋ ਤਾਂ ਕੇਂਦਰ ਕੀ ਦੇਖ ਰਿਹਾ?
ਕੇਂਦਰ ਸਾਹਿਬ ਮਦਦ ਦੇ ਨਾਲ ਹੀ ਕਰ ਸਕਦਾ, ਜੋ ਇਹਨਾਂ ਨੇ ਕਿਹਾ ਦੇਤਾ। ਜੇ ਨਹੀਂ ਕਰਨਗੇ, ਜੇ ਹਾਲਾਤ ਵਿਗੜਨਗੇ, ਫਿਰ ਮੈਂ ਤੁਹਾਨੂੰ ਕਿਹਾ ਵੀ ਏਜੰਸੀਜ਼ ਹੈਗੀ। NIA ਕਾਹਦੇ ਵਾਸਤੇ ਬਣੀ ਹੈ? To investigate crimes which are interstate related, across the border, ਜਿੱਥੋਂ ਹੋ ਰਿਹਾ, ਕੌਣ ਫੰਡਿੰਗ ਕਰ ਰਿਹਾ, ਕੌਣ ਉਹਨਾਂ ਨੂੰ ਮੋਟੀਵੇਟ ਕਰ ਰਿਹਾ, ਕੌਣ ਗਾਈਡ ਕਰ ਰਿਹਾ, ਕਿਹਦੇ ਇਸ਼ਾਰਿਆਂ ਤੇ ਨੱਚ ਰਿਹਾ, ਕਠਪੁਤਲੀਆਂ ਕਿਹਦੀਆਂ, ਫਿਰ NIA ਆ ਜੂਗੀ ਸਾਹਿਬ। ਗਵਰਨਰ ਰੂਲ ਨਾ ਤਾਂ ਲੱਗੂਗਾ ਸਾਹਿਬ, ਨਾ ਹੀ ਕੋਈ ਗਵਰਨਰ ਰੂਲ ਦੇ ਹੱਕ 'ਚ ਹੈ। ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਚੁਣਿਆ। ਮੈਂ ਅੱਜ ਤੁਹਾਡੇ ਸਾਹਮਣੇ ਜ਼ਿੰਮੇਵਾਰੀ ਤੋਂ ਕਹਿ ਰਿਹਾ, ਇਸ ਕਰਕੇ ਨਹੀਂ ਵੀ ਮੈਂ ਕਹਿੰਦਾ ਵੀ ਪੰਜਾਬੀਆਂ ਨੂੰ ਅਕਲ ਆ ਜੇ, ਉਸ ਹਿਸਾਬ ਨਾਲ ਮੈਂ ਇਸ ਕਰਕੇ ਕਹਿ ਰਿਹਾ ਵੀ ਪੰਜਾਬੀਆਂ ਨੂੰ ਹੁਣ ਆਪਣੇ ਕੀਤੇ ਦਾ ਅਹਿਸਾਸ ਹੋਣਾ ਚਾਹੀਦਾ ਵੀ ਕਿੱਡੀ ਵੱਡੀ ਗਲਤੀ ਨਹੀਂ ਗਲਤਾ ਕੀਤਾ ਹੈ। ਮੁੜ ਕੇ ਵੋਟ ਪਾਉਣ ਲੱਗੇ ਧਿਆਨ ਨਾਲ ਵੋਟ ਦਾ ਇਸਤੇਮਾਲ ਕਰਨ ਕਿ ਕਿਹੜੇ ਬੰਦੇ ਕੇਪੇਬਲ ਹੈ। ਮੇਰਾ ਆਪ
ਸਰ, ਵਿਜੀਲੈਂਸ ਨੇ ਗੁਰਪ੍ਰੀਤ ਕਾਂਗੜ ਨੂੰ ਜਿਹੜਾ ਹੈਗਾ ਸੰਪਤੀ ਤੋਂ।
ਜਿਹੜਾ ਹੈਗਾ ਇੱਕ ਵਾਰੀ ਫੇਰ ਬੁਲਾ ਲਏਗਾ, ਉਹ ਬੀਜੇਪੀ ਤੋਂ। ਕਿਸ ਤਰ੍ਹਾਂ ਦੇਖ ਰਹੇ ਹੋ ਵਿਜੀਲੈਂਸ ਦੀ ਜਿਹੜੀ ਕਾਰਵਾਈ ਚੱਲ ਰਹੀ ਹੈ ਕਿ ਬੀਜੇਪੀ
ਮੈਂ ਕਹਿ ਕੇ ਮੈਂ ਪਹਿਲਾਂ ਹਟਿਆ ਵੀ ਕਿਸੇ ਨਾ ਕਿਸੇ ਇੱਕ ਅੱਧਾ ਕੋਈ ਕੇਸ ਸਿਰੇ ਤਾਂ ਲਾਓ, ਕਿਸੇ ਨਾ ਕਿਤੇ ਕਨਵਿਕਸ਼ਨ ਤਾਂ ਹੋਵੇ, ਪਤਾ ਲੱਗੇ। ਜਿਹੜੇ ਪਹਿਲੇ ਚਾਲੂ ਹੈ, ਵਿਜੇ ਸਿੰਗਲਾ ਤੇ ਚਾਲੂ ਹੋਇਆ, ਉਹਦਾ ਬਾਹਰ ਆ ਗਏ ਸਭ। ਉਹਦਾ ਖੁਦ ਭਗਵੰਤ ਮਾਨ ਜੀ ਨੇ ਆਪਣੇ ਬਿਆਨ ਤੇ ਲਵਾਇਆ ਸੀ ਵੀ ਮੈਂ ਉਹਨਾਂ ਦੀ ਰਿਕਾਰਡਿੰਗ ਸੁਣੀ ਹੈ। ਫਿਰ ਕੀ ਹੋਇਆ ਸਭ? ਜਾਂ ਤਾਂ ਭਗਵੰਤ ਮਾਨ ਜੀ ਝੂਠ ਬੋਲ ਰਹੇ ਜਾਂ ਵਿਜੀਲੈਂਸ ਗਲਤ ਕੰਮ ਕਰ ਰਹੀ ਹੈ, ਦੱਸੋ। ਸਾਹਿਬ, ਇਸ ਸਰਕਾਰ ਕੋਲ ਐਡਮਿਨਿਸਟ੍ਰੇਟਿਵ ਐਬਿਲਿਟੀਜ਼ ਹੈ ਨਹੀਂ। ਆਹ ਸਰਕਾਰ ਦਾ ਇੱਕ ਦਬਦਬਾ ਹੁੰਦਾ ਹੈ ਸਾਹਿਬ, ਸਰਕਾਰ ਹਰੇਕ ਥਾਂ ਪ੍ਰੈਜ਼ੈਂਟ ਨਹੀਂ ਹੁੰਦੀ। ਸਰਕਾਰ ਦਾ ਭੈ ਖੌਫ ਹੀ ਨਿਕਲ ਗਿਆ, ਸ਼ਰੇਆਮ ਦਮਗਜੇ ਮਾਰਦੇ ਫਿਰਦੇ ਆ ਇੱਥੇ। ਇਹਦੇ ਬਾਅਦ ਜਲੂਸ ਨਿਕਲ ਗਿਆ, ਇਹਨਾਂ ਨੂੰ ਕੋਈ ਲੀਡਰ ਮੰਨਣ ਨੂੰ ਤਿਆਰ ਨਹੀਂ ਹੈ। ਚੀਫ ਮਿਨਿਸਟਰਸ਼ਿਪ ਤਾਂ ਬਹੁਤ ਦੂਰ ਦੀ ਗੱਲ ਹੈ। That is thank you.